ਮੈਰਿਜ ਐਨਵਰਸਰੀ ਮਨਾਉਣ ਆਏ ਇੱਕ ਪਰਿਵਾਰ ਨੂੰ 5 ਸਟਾਰ ਹੋਟਲ ਮਾਲਕਾਂ ਨੇ ਵੈਜ ਖਾਣੇ ਦੀ ਜਗ੍ਹਾ ਨਾਨ ਵੈਜ ਖਿਲਾ ਦਿੱਤਾ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਦੇ ਇਲਜ਼ਾਮ ਨੇ ਕਿ ਇਸ ਹੋਟਲ ਮਾਲਕਾਂ ਦੀ ਲਾਪਰਵਾਹੀ ਕਾਰਨ ਸਾਡਾ ਧਰਮ ਭ੍ਰਿਸ਼ਟ ਹੋ ਗਿਆ, ਕਿਉਂਕਿ ਪਰਿਵਾਰਕ ਮੈਂਬਰ ਵੱਲੋਂ ਦੱਸਿਆ ਜੀ ਕਾਫੀ ਦੇਰ ਤੋਂ ਉਹਨਾਂ ਨੇ ਨਾਮਦਾਨ ਲਿਆ ਹੋਇਆ, ਕਿਸੇ ਡੇਰੇ ਨਾਲ ਉਹ ਜੁੜੇ ਹੋਏ ਨੇ, ਅੱਜ ਤੱਕ ਉਹਨਾਂ ਨੇ ਨਾਨ ਵੈਜ ਨਹੀਂ ਖਾਇਆ, ਪਰ ਅੱਜ ਉਹਨਾਂ ਨੂੰ ਨਾਨ ਵੈਜ ਖਿਲਾ ਕੇ ਉਹਨਾਂ ਦਾ ਧਰਮ ਜਿਹੜਾ ਭ੍ਰਿਸ਼ਟ ਕਰ ਦਿੱਤਾ ਹੈ। ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਸ਼੍ਰੀ ਮੁਕਤਸਰ ਸਾਹਿਬ ਦੇ ਕੋਟਕਪੂਰਾ ਰੋਡ ਤੇ ਸਥਿਤ 5 ਸਟਾਰ ਹੋਟਲ ਦੀ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਰਿਵਾਰ ਆਪਣੀ ਮੈਰਿਜ ਐਨਵਰਸਰੀ ਸੈਲੀਬ੍ਰੇਟ ਕਰਨ ਵਾਸਤੇ ਇਸ ਜਗ੍ਹਾ ਤੇ ਆਇਆ ਸੀ, ਪਰ ਜਦੋਂ ਉਹਨਾਂ ਨੇ ਵੈਜ ਖਾਣੇ ਦਾ ਆਰਡਰ ਦਿੱਤਾ, ਪਰ ਦੂਜੇ ਪਾਸੇ ਦੱਸਿਆ ਹੈ ਕਿ ਜੋ ਹੋਟਲ ਵਾਲੇ ਨੇ, ਹੋਟਲ ਵਾਲੇ ਵੇਟਰ ਨੇ, ਉਹਨਾਂ ਨੇ ਉਹਨਾਂ ਨੂੰ ਨਾਨ ਵੈਜ ਪਰੋਸ ਦਿੱਤਾ, ਜਿੱਥੇ ਕਿ ਜਦੋਂ ਉਹਨਾਂ ਨੇ ਉਹ ਖਾਣਾ ਖਾਣ ਲੱਗੇ ਤਾਂ ਉਹਨਾਂ ਨੂੰ ਕਿਤੇ ਨਾ ਸ਼ੱਕ ਹੋਇਆ ਕਿ ਇਹ ਨਾਨ ਵੈਜ ਹੈ। ਪਰ ਜਦੋਂ ਇਹਦੀ ਸ਼ਿਕਾਇਤ ਉਸ ਜਗ੍ਹਾ ਉੱਤੇ ਘੁੰਮ ਰਹੇ ਵੇਟਰ ਨੂੰ ਦਿੱਤੀ ਤਾਂ ਵੇਟਰ ਵੱਲੋਂ ਕਿਹਾ ਗਿਆ ਕਿ ਸੋਇਆ ਪਨੀਰ ਹੈ, ਪਰ ਉਹਨਾਂ ਨੂੰ ਫਿਰ ਵੀ ਕਿਤੇ ਨਾ ਸ਼ੱਕ ਲੱਗਿਆ ਪਰਿਵਾਰ ਨੂੰ, ਤਾਂ ਉਹਨਾਂ ਨੇ ਨਜ਼ਦੀਕ ਬੈਠੇ ਹੋਰ ਜੋ ਲੋਕ ਸੀ ਉਹਨਾਂ ਨੂੰ ਦਿਖਾਇਆ ਤਾਂ ਉਹਨਾਂ ਨੇ ਦੱਸਿਆ ਕਿ ਇਹ ਨਾਨ ਵੈਜ ਹੈ, ਜਿਸ ਤੋਂ ਬਾਅਦ ਜਾ ਕੇ ਪਰਿਵਾਰਕ ਮੈਂਬਰਾਂ ਵੱਲੋਂ ਕਾਫੀ ਹੰਗਾਮਾ ਕੀਤਾ ਗਿਆ ਕਿ ਅਸੀਂ ਕਾਫੀ ਦੇਰ ਤੋਂ ਨਾਮਦਾਨ ਲਿਆ ਹੋਇਆ ਹੈ, ਡੇਰੇ ਨਾਲ ਜੁੜੇ ਹੋਏ ਹਾਂ, ਕਦੇ ਵੀ ਅਸੀਂ ਨਾਨ ਵੈਜ ਨਹੀਂ ਖਾਧਾ, ਪਰ ਅੱਜ ਇਹਨਾਂ ਹੋਟਲ ਮਾਲਕਾਂ ਨੇ ਲਾਪਰਵਾਹੀ ਕਾਰਨ ਸਾਡੇ ਧਰਮ ਨੂੰ ਭ੍ਰਿਸ਼ਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਨੂੰ ਲੈ ਕੇ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਉਸੇ ਹੋਟਲ ਦੀਆਂ। ਹੋਟਲ ਮਾਲਕਾਂ ਵੱਲੋਂ ਵੀ ਤੇ ਨਾਲ ਵੇਟਰਾਂ ਵੱਲੋਂ ਇਹ ਗਲਤੀ ਮੰਨੀ ਗਈ ਹੈ, ਪਰ ਦੂਜੇ ਪਾਸੇ ਪਰਿਵਾਰਕ ਮੈਂਬਰਾਂ ਵੱਲੋਂ ਦੱਸਿਆ ਗਿਆ ਕਿ ਇਸ ਤਰੀਕੇ ਦੀ ਲਾਪਰਵਾਹੀ ਕਾਰਨ ਸਾਨੂੰ ਤਾਂ ਬਹੁਤ ਵੱਡਾ ਸਦਮਾ ਲੱਗਿਆ, ਜਿੱਥੇ ਕਿ ਸਾਨੂੰ ਬਹੁਤ ਗਿਲਟੀ ਮਹਿਸੂਸ ਹੋ ਰਹੀ ਹੈ, ਜਿਸ ਤਰੀਕੇ ਨਾਲ ਸਾਡਾ ਅੱਜ ਧਰਮ ਭ੍ਰਿਸ਼ਟ ਇਹਨਾਂ ਹੋਟਲ ਵਾਲਿਆਂ ਨੇ ਕਰ ਦਿੱਤਾ। ਤੁਸੀਂ ਸੁਣੋ ਇਹ ਪੂਰੀ ਖਬਰ।
ਜੀ, ਕੀ ਨਾਮ ਤੁਹਾਡਾ, ਕੀ ਗੱਲ ਬਣੀ ਜੀ?
ਮੇਰਾ ਨਾਮ ਗੀਤੂ ਗਰਗ ਹੈ, ਵਾਈਫ ਆਫ ਮਨਦੀਪ ਗਰਗ। ਅੱਜ ਅਸੀਂ ਆਪਦੀ ਵਿਆਹ ਦੀ ਮੈਰਿਜ ਐਨਵਰਸਰੀ ਸੈਲੀਬ੍ਰੇਟ ਕਰਨ ਆਏ ਸੀਗੇ ਕਿੰਗ ਕਲਿਫ ਦੇ ਵਿੱਚ, ਤੇ ਸਾਡੇ ਤੋਂ ਆਰਡਰ ਦਿੱਤਾ ਵੇਟਰ ਨੇ, ਉਹਨੂੰ ਅਸੀਂ ਮਸ਼ਰੂਮ ਦੋ ਪਿਆਜ਼ਾ ਤੇ ਕੜਾਹੀ ਪਨੀਰ ਆਰਡਰ ਕੀਤਾ ਸੀ, ਗਾਰਲਿਕ ਨਾਨ ਤੇ ਰੋਟੀ। ਤੇ ਉਹਨਾਂ ਨੇ ਕੀ ਕੀਤਾ ਸਾਨੂੰ, ਮਤਲਬ ਕਿ ਨਾਨ ਵੈਜ ਸਰਵ ਕਰਤਾ। ਤੇ ਥੋੜ੍ਹੇ ਟਾਈਮ ਬਾਅਦ ਅਸੀਂ ਦਿਖਾਇਆ ਵੀ ਇਹ ਤਾਂ ਪਨੀਰ ਹੈ ਹੀ ਨਹੀਂ ਇਹਦੇ ਵਿੱਚ, ਵੀ ਇਹ ਕੁਛ ਨਾਨ ਵੈਜ ਲੱਗ ਰਿਹਾ ਹੈ। ਜਦ ਕਿ ਵੇਟਰ 2-3 ਮਿੰਟ ਬਾਅਦ ਆ ਕੇ ਕਹਿੰਦੇ ਕਿ ਇਹ ਸੋਇਆ ਚਾਪ ਹੈ। ਫਿਰ ਸਾਨੂੰ ਫਿਰ ਵੀ ਡਾਊਟ ਰਿਹਾ, ਅਸੀਂ ਕੋਈ ਸਾਹਮਣੇ ਬੈਠੇ ਜਿਹੜੇ ਕਸਟਮਰ ਉਹਨਾਂ ਨੂੰ
ਤੇ ਕਸਟਮਰ ਬੈਠੇ ਸੀ, ਉਹਨਾਂ ਨੂੰ ਚੈੱਕ ਕਰਾਇਆ, ਕਹਿੰਦੇ 100% ਇਹ ਨਾਨ ਵੈਜ ਹੀ ਹੈ।
ਇਸ ਤੋਂ ਪਹਿਲਾਂ ਤੁਸੀਂ ਕਦੀ ਨਾਨ ਵੈਜ ਖਾਧਾ ਜੀ?
ਨਹੀਂ, ਅਸੀਂ ਅੱਜ ਤੱਕ ਕਦੇ ਐਗ ਨੂੰ ਵੀ ਟੱਚ ਨਹੀਂ ਕੀਤਾ।
ਤੇ ਨਹੀਂ, ਕਿੰਨਾ ਚਿਰ ਹੋ ਗਿਆ ਤੁਸੀਂ ਕੋਈ ਨਾਮ ਵੀ ਲਿੱਤਾ ਹੋਇਆ ਹੈ?
ਨਾਮ ਸ਼ਬਦ ਵੀ ਲਿੱਤਾ ਹੋਇਆ ਹੈ। ਫਿਰ ਜਦੋਂ ਦਾ ਮੇਰਾ ਬਰਥ ਹੋਇਆ 98 ਦਾ, ਮੈਨੂੰ
ਕਿਹਨਾਂ ਦਾ ਨਾਮ ਲਿੱਤਾ ਹੋਇਆ ਜੀ?
ਡੇਰਾ ਸੱਚਾ ਸੌਦਾ।
ਸੱਚਾ ਸੌਦਾ ਡੇਰਾ।
ਅੱਛਾ ਜੀ।
ਹੁਣ ਤੁਹਾਨੂੰ ਚਿਕਨ ਖਾਇਆ, ਇੱਕ ਮਿੰਟ, ਤੁਸੀਂ ਚਿਕਨ ਖਾਇਆ, ਹੁਣ ਕੀ ਮਹਿਸੂਸ ਕਰ ਰਹੇ, ਕੀ ਬਣਨਾ ਚਾਹੋਗੇ?
ਬਹੁਤ ਗਿਲਟ ਫੀਲ ਹੋ ਰਿਹਾ ਹੈ, ਬਸ ਤੁਹਾਨੂੰ ਦੱਸ ਨਹੀਂ ਸਕਦੇ, ਐਦਾਂ ਲੱਗਦਾ ਫੁੱਲ ਆਫ ਲਾਈਫ ਵੇਸਟ।
ਅਸੀਂ ਤਾਂ ਮਤਲਬ ਕਿ ਹੋਟਲ ਦੇ ਵਿੱਚ ਆਏ ਸੀ ਕਿ ਸਾਨੂੰ ਕੋਈ ਕੁਆਲਿਟੀ ਮਿਲੂਗੀ, ਪਰ ਇਹ ਤਾਂ ਕੁਆਲਿਟੀ ਦੇ ਨਾਂ ਤੇ ਧਰਮ ਹੀ ਭ੍ਰਿਸ਼ਟ ਕਰ ਰਹੇ ਆ ਸਾਡਾ।
मिक्स वेज ऑर्डर किया था और सिंपल रोटी थी साथ में और नान था एक बैटर नान था।
और चिकन कैसे आ गया?
सर, एक्चुअली मैंने शेफ़ से पहले बात की तो उन्होंने उस रिगार्डिंग बोला कि पहले इनका सोया चाप तोड़ना है उसी रिगार्डिंग, पर बाद में एक्चुअली इनका जो आया तो कढ़ाई चिकन तो उस अकॉर्डिंग, तो इसलिए I am very sorry for him because ji sir.
पर इन्होंने तो खा लिया था वो।
हाँ सर, क्योंकि उस टाइम पे, क्योंकि सर लड़के और ने सर्विस की उस टाइम पे, क्योंकि मैं और ऑर्डर देख रहा था, ऑर्डर मैंने लिया था, पर बाद में जब मैंने देखा तो मैंने उसी अकॉर्डिंग शेफ़ को यहाँ टेबल पर बुला लिया। तो पर वो गलती हमारे शेफ़ के अकॉर्डिंग ही हुई है सर, इसलिए मैं इनसे माफ़ी मांगता हूँ।
पर माफ़ी ऐसे कि उनके दिल को ठेस पहुंची है, राधा स्वामी बंदे हैं।
हाँ जी सर, वो
है ना? और क्या करेगा इसके लिए?
अब इनके लिए सर, हम इनका बिल नहीं लेंगे।
नहीं, नहीं।
हाँ जी, हाँ जी।
हमने इसको किया क्या है?
वो बिल का क्या करना है? कितने रुपये का क्या करेंगे?
ਬਿੱਲ ਨੂੰ ਛੱਡ ਦਿਓ ਜੀ।
ਬਿੱਲ ਨੂੰ ਛੱਡੋ, ਅਸੀਂ ਤਾਂ ਪੈਸੇ ਭਰਨ ਹੀ ਆਏ ਸੀ।
जब हम घर से चल के आए हैं तो हमने बिल
हम तो अंडा भी नहीं खाते, एग भी नहीं खाते एक भी।
बिल तो हमने भरना ही था भाई, अगर हम घर से चल के आए
जब से जन्म हुआ हमने एग से हाथ भी नहीं लाया आज तक एग को।
ਮਾਲਕ ਦਾ ਨੰਬਰ ਦੇ ਦਿਓ।